ਪਹਿਲੀ kabaddi ਪੈਣ ਲੱਗੀ ਹੈ। ਕਹਿੰਦੇ ਬਾਹਮਣ ਵਾਲਾ ਨਗਰ ਹੈ, ਕਹਿੰਦਾ ਨਿੱਕੇ ਜਿਹੇ ਨਿੱਕੇ ਬੱਚੇ ਕਹਿੰਦੇ ਇਸੇ ਨਗਰ ਦੇ। ਵਾਹ ਬਚੀ, ਕਹਿੰਦੇ ਬਚੀ ਨੇ ਗਿੱਟਾ ਫੜਿਆ ਤੇ ਛਡਾਇਆ ਗਿੱਟਾ, ਪੁਆਇੰਟ। ਸਾਂਵਲਾ ਜਿਹਾ ਰੰਗ ਹੈ, ਉਧਰ ਕਹਿੰਦੇ ਚਾਰ ਜਾਫੀ ਹੈ, ਇੱਕ ਦੀ ਕਹਿੰਦੇ ਜਾਮਣੀ ਪੱਟੀ ਹੈ, ਨੀਲੀ ਪੱਟੀ, ਹਰੀ ਪੱਟੀ ਤੇ ਕਹਿੰਦੇ ਬਲੂ ਪੱਟੀ ਦੇ ਵਿੱਚ ਕਿਹਦੇ ਨਾਲ ਮੁਕਾਬਲਾ ਹੋਣਾ ਹੈ? ਲਓ ਮੇਰੇ ਮਿੱਤਰੋ, ਹੁਣ ਹੋਣੀ ਹੈ ਟੱਕਰ, ਸਿਰੇ ਦੀ ਟੱਕਰ। ਤੇ ਕਹਿੰਦੇ ਪੁਆਇੰਟ ਕਿਹਨੇ ਜੋੜਨਾ ਹੈ? ਰੇਡਰ ਭੱਜੂ ਜਾਂ ਜੱਫਾ ਲੱਗੂ? ਵਾਹ ਏ ਗੱਭਰੂਆ, ਕਹਿੰਦੇ ਪੁਆਇੰਟ ਰੇਡਰ ਦੇ ਹਿੱਸੇ ਵਿੱਚ ਜਾ ਜੁੜ ਗਿਆ। ਬਾਹਮਣ ਵਾਲਾ ਧਰਤੀ ਦੇ ਕਹਿੰਦੇ ਨਿੱਕੇ ਨਿੱਕੇ ਬੱਚਿਆਂ ਦਾ show mach ਖੇਡਿਆ ਜਾਣਾ। ਬੱਚਿਆਂ ਨੂੰ ਚਾਅ ਹੁੰਦਾ ਕਿ ਸਾਡੇ ਪਿੰਡ ਅੱਜ ਰੌਣਕਾਂ ਲੱਗੀਆਂ। ਕਹਿੰਦੇ ਬੱਚਿਆਂ ਦਾ ਚਾਅ ਕਹਿੰਦੇ ਅੱਜ ਗਰਾਊਂਡ ਦੇ ਵਿੱਚ ਲੱਥ ਜਾਣਾ। show mach ਖੇਡਣ ਤੋਂ ਬਾਅਦ ਕਹਿੰਦੇ ਚਾਅ ਪੂਰਾ ਹੋ ਜਾਂਦਾ। ਸਭ ਨੂੰ ਚਾਅ ਹੁੰਦਾ ਸਾਡੇ ਪਿੰਡ ਮੇਲਾ, ਸਾਡੇ ਪਿੰਡ ਮੇਲਾ ਹੋਵੇ, ਸਾਡੇ ਪਿੰਡ ਵੱਡੇ ਵੱਡੇ ਪਲੇਅਰ ਆਉਣ, ਵੱਡੇ ਵੱਡੇ ਬੁਲਾਰੇ ਆਉਣ, ਇਹ ਸਾਰੇ ਭਰਾਵਾਂ ਨੂੰ ਚਾਅ ਹੁੰਦਾ ਹੈ। ਕਹਿੰਦੇ ਬਾਹਮਣ ਵਾਲੇ ਦਾ ਚੋਬਰ, ਕਹਿੰਦੇ ਸਾਂਵਲਾ ਜਿਹਾ ਰੰਗ ਹੈ, ਨਿੱਕਾ ਜਿਹਾ ਕੱਦ, ਕਿਹਦੇ ਨਾਲ ਹੱਥ ਜੋੜੀ ਹੋਣੀ ਹੈ? ਪੈ ਗਿਆ ਅੱਗੋਂ, ਘੇਰ ਲਿਆ, ਮਾਰੀ ਉੱਚੀ, ਹੋ ਗਿਆ, ਹੋ ਗਿਆ। ਕਹਿੰਦੇ ਅਗਲੀ kabaddi ਪਾਉਣ ਵਾਸਤੇ ਕਹਿੰਦਾ ਗਿੱਟੇ ਦੇ ਉੱਤੇ ਥੋੜ੍ਹੀ ਜਿਹੀ ਲੀਕੋ ਵੀ ਵਲੀ ਆ ਗੱਭਰੂ ਨੇ। ਕਹਿੰਦੇ ਦਿੱਖ ਤਾਂ ਕਹਿੰਦੇ ਨਿੱਕੇ ਨਿੱਕੇ ਜਵਾਕ ਕਹਿੰਦੇ ਓਪਨ ਵਾਲੇ ਪਲੇਅਰਾਂ ਵਰਗੀ ਕਰਨ ਲੱਗ ਪਏ ਆ। ਅੱਗੋਂ ਵੀ ਕਹਿੰਦੇ ਉਹ ਕਹਿੰਦੇ ਟੱਕਰ ਗਿਆ ਅੱਗੋਂ ਭੈੜੇ ਜਿਹੇ ਪਰਿਵਾਰ ਦਾ। ਉਹ ਕਹਿੰਦੇ ਉਹ ਸਿਰੇ ਦਾ ਜੱਫਾ ਲਾਤਾ ਗੱਭਰੂ ਨੇ, ਸਿਰੇ ਦਾ ਜੱਫਾ ਲਾਤਾ। ਅਗਲੀ kabaddi ਪਾਉਣ ਦੇ ਲਈ ਕਹਿੰਦੇ ਫੇਰ ਤਿਆਰ ਬਰ ਤਿਆਰ ਆ ਉਹੀ ਗੱਭਰੂ, ਉਹ ਜਿਹੜੇ ਨੇ ਜੱਫਾ ਲਾਇਆ ਸੀ। ਅੱਗੋਂ ਦੋ ਜਾਫੀ ਐ, ਉਹ ਦੋਵੇਂ ਕਹਿੰਦੇ ਭਿੰਡਾਂ ਵਰਗੇ ਐ। ਜਾਣ ਸਾਰ ਉਹਨੇ ਟੱਕਰਿਆ, ਉਹ ਫੜਿਆ ਗੁੱਟ, ਮਾਰੀ ਕੈਂਚੀ, ਲੱਗਦਾ ਹੋਇਆ ਜ਼ੋਰ ਤੇ kabaddi kabaddi ਕਰਦਾ ਹੋਇਆ। ਗੱਭਰੂ ਕਹਿੰਦਾ ਛਡਾ ਪਾਊ ਜਾਂ ਨਹੀਂ, ਇਹ ਤਾਂ ਸਮੇਂ ਨੇ ਦੱਸਣਾ ਹੈ। ਜ਼ੋਰ ਲੱਗਿਆ ਹੋਇਆ ਹੈ, ਜੱਦੋ-ਜਹਿਦ ਜਾਰੀ ਹੈ। ਵਾਹ ਓਏ ਗੱਭਰੂਆ, ਪੁਆਇੰਟ।